ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਮਹੱਲਾ ਪੰਜਵਾਂ। ਭਗਤ ਜਨਾ ਕਾ ਰਾਖਾ ਹਰਿ ਆਪ ਹੈ, ਕਿਆ ਪਾਪੀ ਕਰੀਐ। ਗੁਮਾਨ ਕਰੈ ਮੂੜ ਗੁਮਾਣੀਆਂ, ਵਿਸ ਖਾਧੀ ਮਰੀਐ। ਆਏ ਲਗੇ ਨੀ ਦੇਹ ਥੋੜੜੇ, ਜੋ ਪੱਕਾ ਖੇਤ ਲੁਣੀਐ। ਜਿਹੇ ਕਰਮ ਕਮਾਵੰਦੇ, ਤੇ ਵੇ ਹੋ ਭਣੀਐ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਲੜੀਵਾਰ ਦਾ 30 ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 316 ਤੇ ਸੁਸ਼ੋਭਿਤ ਹੈ, ਜੋ ਕਿ ਆਪਾਂ ਪਹਿਲਾਂ ਮਹੱਲੇ ਤੇ ਸ਼ਲੋਕ 'ਚ ਸ਼ਰਵਣ ਕਰ ਚੁੱਕੇ ਹਾਂ ਵੀ ਆਪਣੇ ਭਗਤਾਂ ਦੀ ਪੈਜ ਕਿਵੇਂ ਰੱਖਦਾ ਹੈ। ਉਸੇ ਨੂੰ ਹੋਰ ਵਿਸਤਾਰ ਰੂਪ ਦਿੰਦਿਆਂ ਹੋਏ ਬਖਸ਼ਿਸ਼ ਕਰ ਰਹੇ ਨੇ ਪੌੜੀ ਮਹੱਲਾ ਪੰਜਵਾਂ। ਦਾਸ ਬੇਨਤੀ ਕਰਨਾ ਚਾਹੁੰਦਾ ਹੈ ਵੀ ਇੱਥੇ ਪੌੜੀ ਦੇ ਨਾਲ ਮਹੱਲਾ ਵੀ ਲਿਖਿਆ ਹੈ, ਪਰ ਪਿੱਛੇ ਪੌੜੀ 5 ਲਿਖਿਆ ਹੈ। ਉਹਨੂੰ ਪੰਜਵੀਂ ਵੀ ਪੜ੍ਹ ਲਓਗੇ ਕੋਈ ਗੱਲ ਨਹੀਂ ਹੈ, ਬਟ ਇੱਥੇ ਮਹੱਲਾ ਲਿਖਿਆ ਸੰਕੇਤਕ ਹੈ, ਭਾਵ ਉੱਥੇ ਵੀ ਮਹੱਲਾ ਪੜ੍ਹਿਆ ਜਾਏ। ਹੁਣ ਇਹਦਾ ਲੋਜਿਕ ਕਹਿ ਲਈਏ, ਜਿਵੇਂ ਆਪਾਂ 568 ਵਾਰ ਮਹੱਲਾ ਸ਼ਬਦ ਆਉਂਦਾ ਮੰਮੇ ਦੇ ਨਾਲ ਦੋ ਬਿੰਦੀਆਂ, ਸਾਨੂੰ ਕੀ ਸੰਕੇਤ ਹੈ ਵੀ ਉਹ ਮਹੱਲਾ ਹੀ ਪੜ੍ਹਨਾ ਹੈ, ਕਿਉਂਕਿ ਗੁਰਬਾਣੀ 'ਚ ਲਿਖਿਆ ਆਉਂਦਾ ਹੈ ਮੰਮੇ ਨੂੰ ਹਾਹਾ, ਲੱਲਾ ਤੇ ਲੱਲੇ ਨੂੰ ਕੰਨਾ, ਤੇ ਨਾਲ ਕਈ ਥਾਂ ਤੇ ਮਹੱਲਾ ਬਿੰਦੀਆਂ ਨਾਲ ਵੀ ਲਿਖਿਆ ਜਾਂਦਾ, ਇਕੱਠਾ ਦੋਨਾਂ ਰੂਪਾਂ ਜਾਂਦਾ, ਸਾਨੂੰ ਸੰਕੇਤਕ ਹੈ। ਇੱਥੇ ਪੌੜੀ ਦੇ ਨਾਲ ਮਹੱਲਾ ਪੰਜਵਾਂ ਲਿਖਿਆ, ਮਹੱਲਾ ਲਿਖਿਆ, ਪਰ ਪਿੱਛੇ ਦੋ ਤਿੰਨ ਪੌੜੀਆਂ ਦੇ ਵਿੱਚ ਕਿਤੇ ਵੀ ਮਹੱਲਾ ਨਹੀਂ ਲਿਖਿਆ। ਇਸ ਲਈ ਜੇ ਪੌੜੀ ਮਹੱਲਾ ਪੰਜਵਾਂ ਪੜ੍ਹ ਲਾਂਗੇ ਤਾਂ ਵੀ ਕੋਈ ਦਿੱਕਤ ਨਹੀਂ ਹੈ, ਕਿਉਂਕਿ ਸੰਕੇਤਕ ਕਲੀਅਰ ਹੋ ਜਾਂਦਾ ਹੈ। ਪੌੜੀ ਮਹੱਲਾ ਪੰਜਵਾਂ, ਪੌੜੀ ਹੈ ਪੰਜਵੇਂ ਪਾਤਸ਼ਾਹ ਦੀ, ਕਿਉਂਕਿ ਇਸ ਤੋਂ ਬਾਅਦ ਅੱਗੇ ਇੱਕ ਵਾਰ ਦੋ ਵਾਰ ਹੋਰ ਆਏਗਾ ਪੌੜੀ ਮਹੱਲਾ ਪੰਜਵਾਂ, ਪੌੜੀ ਮਹੱਲਾ ਪੰਜਵਾਂ, ਪਰ ਇਸ ਤੋਂ ਪਿੱਛੇ ਪੌੜੀ 5 ਲਿਖਿਆ ਹੈ। ਪੰਜਵੀਂ ਕਹਿ ਦਿੰਦੇ ਨੇ ਕਈ, ਪੰਜਵਾਂ ਕਹਿ ਦਿੰਦੇ ਨੇ, ਪਰ ਨਹੀਂ, ਉਹ ਘਰ ਵੀ ਹੋ ਸਕਦਾ, ਮਹੱਲਾ ਵੀ ਹੋ ਸਕਦਾ, ਪਰ ਇੱਥੇ ਸੰਕੇਤਕ ਹੈ ਮਹੱਲੇ ਦਾ, ਭਾਵ ਘਰ, ਨਿਰੰਕਾਰ ਦਾ ਸਰੂਪ। ਪੰਜਵੇਂ ਪਾਤਸ਼ਾਹ ਦੀ ਉਚਾਰਨ ਕੀਤੀ ਪੌੜੀ ਹੈ, ਕਿਉਂਕਿ ਇੰਕ ਦੀ ਕੋਈ ਕਮੀ ਨਹੀਂ ਸੀ। ਜੇ ਕਹਿ ਲਈਏ ਨਾ ਵੀ ਬਾਣੀ ਲਿਖਣ 'ਚ ਕੋਈ ਦਿੱਕਤ ਸੀ, ਵੀ ਮਹੱਲਾ ਇੱਕ ਨਹੀਂ ਲਿਖ ਸਕਦੇ ਸਨ, ਲਿਖ ਸਕਦੇ ਸਨ। ਇਹ ਸਾਡੀ ਸੂਝ ਲਈ ਬ੍ਰੇਕਰ ਲਾਏ ਨੇ ਗੁਰਬਾਣੀ 'ਚ, ਵੀ ਸਿਆਣਾ ਹੋਏਗਾ ਸਮਝ ਜਾਏਗਾ। ਪੌੜੀ 5 ਦਾ ਕੋਈ ਮਤਲਬ ਨਹੀਂ ਹੈ, ਪਰ ਪੌੜੀ ਮਹੱਲਾ ਪੰਜਵਾਂ ਭਾਵ ਮਹੱਲੇ ਪੰਜਵੇਂ ਪਾਤਸ਼ਾਹ ਦੀ ਪੌੜੀ ਹੈ।
ਭਗਤ ਜਨਾਂ ਕਾ ਰਾਖਾ ਹਰਿ ਆਪ ਹੈ, ਕਿਆ ਪਾਪੀ ਕਰੀਐ। ਕਹਿੰਦੇ ਆਪਣੇ ਭਗਤ ਜਨਾਂ ਦਾ ਰਾਖਾ ਮੇਰਾ ਨਿਰੰਕਾਰ ਆਪ ਹੈ, ਕਿਆ ਪਾਪੀ ਕਰੀਐ। ਫਿਰ ਕਹਿੰਦੇ ਪਾਪ ਕਮਾਉਣ ਵਾਲਾ ਵੀ, ਪਾਪ ਕਰਨ ਵਾਲਾ ਕੀ ਵਿਗਾੜ ਸਕਦਾ ਇਸੇ ਦਾ। ਗੁਮਾਨ ਕਰੈ ਮੂੜ ਗੁਮਾਣੀਆਂ, ਵਿਸ ਖਾਧੀ ਮਰੀਐ। ਕੋਈ ਮੇਰੇ ਵਰਗਾ ਗੁਮਾਨ ਕਰਦਾ ਹੈ ਵੀ ਮੈਂ ਬੜਾ ਤਕੜਾ ਹਾਂ, ਮੈਂ ਬੜਾ ਸੰਤ ਹਾਂ, ਮੇਰੇ ਕੋਲ ਇੰਨਾ ਪੈਸਾ ਹੈ, ਇੰਨੀ ਐਸ਼ੋ ਆਰਾਮ ਹੈ, ਤਾਂ ਸਤਿਗੁਰੂ ਕਹਿ ਦਿੰਦੇ ਨੇ 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬਾਤੀ। ਕਹਿੰਦੇ ਭਾਈ ਜਿਹੜੇ ਘਰ 1 ਲੱਖ ਪੁੱਤਰ ਤੇ 1.25 ਲੱਖ ਰਿਸ਼ਤੇਦਾਰ ਸਨ, ਉਹਦੇ ਘਰ ਦੀਵਾ ਬੱਤੀ ਕਰਨ ਵਾਲਾ ਨਹੀਂ ਰਿਹਾ, ਮਾਣ ਕਾਹਦਾ ਕਰਦਾ ਹੈ। ਇਸ ਲਈ ਕਹਿੰਦੇ ਜਿਹੜਾ ਭਗਤ ਹੈ, ਭਗਤਾਂ ਦੀ ਪੈਜ ਵੀ ਆਪ ਰੱਖਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦੇ ਮੁਖ ਲਾਇਆ। ਆਪਾਂ ਡੇਲੀ ਰਹਿਰਾਸ ਚ ਪੜ੍ਹਦੇ ਹਾਂ। ਪਰ ਸਤਿਗੁਰੂ ਇੱਥੇ ਕਹਿੰਦੇ ਨੇ, ਕਹਿੰਦੇ ਪਾਪੀ ਆਪਦਾ ਕਰਮ ਕਰਦਾ ਪਰ ਵਿਗਾੜ ਕੁਝ ਨਹੀਂ ਸਕਦਾ, ਭਗਤ ਦਾ ਕੁਝ ਨਹੀਂ ਵਿਗਾੜ ਸਕਦਾ। ਇਸੇ ਤਰ੍ਹਾਂ ਹੰਕਾਰੀ ਮਨੁੱਖ ਹੰਕਾਰ ਕਰਦਾ ਹੈ, ਇੰਜ ਸਮਝ ਲਓ ਹੰਕਾਰੀ ਹੰਕਾਰ ਕਰਕੇ ਜ਼ਹਿਰ ਖਾ ਰਿਹਾ ਹੈ। ਵਿਸ ਖਾਧੀ ਮਰੀ, ਨਿਤਾ ਪ੍ਰਤੀ ਜ਼ਹਿਰ ਖਾ ਕੇ ਮਰ ਰਿਹਾ, ਭਾਵ ਆਤਮਿਕ ਮੌਤ ਮਰ ਰਿਹਾ, ਮਨ ਦੀ ਸ਼ਾਂਤੀ ਖਤਮ ਕਰ ਰਿਹਾ ਆਪਣੀ। ਆਏ ਲਗੇ ਨੀ ਦੇਹ ਥੋੜੜੇ, ਜਿਉ ਪੱਕਾ ਖੇਤ ਲੁਣੀਐ, ਪਾਕੀ ਕੱਚੀ ਬਾਕੀ ਬਾੜ ਪਰਾਨੀ। ਜਿਵੇਂ ਉਦਾਹਰਣ ਦਿੱਤਾ ਵੀ ਕੱਚੀ ਹੋਵੇ ਪੱਕੀ ਹੋਵੇ ਫਸਲ, ਮਰਜ਼ੀ ਹੈ ਕਿਸਾਨ ਦੀ ਵੀ ਜਦੋਂ ਮਰਜ਼ੀ ਵੱਢ ਲਵੇ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਆਏ ਲਗੇ ਨੀ ਥੋੜੜੇ, ਜਿਹੜਾ ਗੁਮਾਨ ਹੈ ਥੋੜੇ ਦਿਨ ਦਾ ਹੈ। ਜੋ ਪੱਕਾ ਖੇਤ ਲੁਣੀਐ, ਜਿਸ ਤਰ੍ਹਾਂ ਪੱਕਿਆ ਹੋਇਆ ਖੇਤ ਕਿਸਾਨ ਵੱਢ ਲੈਂਦਾ ਹੈ ਵੀ ਕੁੜਕ ਨਾ ਜਾਏ ਫਸਲ, ਵੱਢ ਲੈਂਦਾ, ਕਹਿੰਦੇ ਇਸੇ ਤਰ੍ਹਾਂ ਨਿਰੰਕਾਰ ਵੀ ਵੱਢ ਦਿੰਦਾ ਹੈ, ਭਾਵੇਂ ਦਾ ਸਰਵਨਾਸ਼ ਕਰ ਦਿੰਦਾ ਹੈ। ਕਹਿੰਦੇ ਗੁਮਾਨ ਕਾਹਦੇ ਲਈ ਕਰ ਰਹੇ ਹੈ? ਗੁਮਾਨ ਕਰਕੇ ਆਪਣਾ ਹੀ ਨੁਕਸਾਨ ਆਪ ਹੀ ਜ਼ਹਿਰ ਖਾ ਰਹੇ ਹੈ। ਇਹ ਥੋੜੇ ਦਿਨ ਦਾ ਗੁਮਾਨ ਹੈ ਭਾਈ, ਪੰਜ ਭੂਤਕ ਸਰੀਰ ਦੇ ਨਾਲ ਗੁਮਾਨ ਹੈ, ਇਸ ਤੋਂ ਬਾਅਦ ਕੋਈ ਗੁਮਾਨ ਸਾਥ ਨਹੀਂ ਜਾਏਗਾ। ਧਰਮ ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਣ kirtan ਗਾਵੋ ਉਸ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਜਿਹੜੇ ਕਰਮ ਧਰਮ ਦੇ ਦਿਖਦੇ ਨੇ ਨਾ, ਪਖੰਡ ਵੀ ਦਿਖਦੇ ਨੇ, ਲੋਕਾਂ ਨੂੰ ਲੁੱਟਦਾ ਵੀ ਹੈ, ਅੰਦਰੋਂ ਕੁਝ ਹੈ ਬਾਹਰੋਂ ਕੁਝ ਹੈ।
ਤੇ ਕਹਿੰਦੇ ਸਮਝ ਲਈ ਇੱਕ ਦਿਨ ਇਹ ਲੁੱਟਿਆ ਜਾਣਾ ਹੈ। ਨਿਰਬਾਣ kirtan ਗਾਵੋ ਕਰਤੇ ਕਾ, ਜਿਹੜੀ ਨਿਰਬਾਣ ਭਾਵ ਬਿਨਾਂ ਕਿਸੇ ਭਾਵਨਾ ਦੇ, ਬਿਨਾਂ ਕਿਸੇ ਮਨਸ਼ਾ ਦੇ ਜਿਹੜੀ ਵਡਿਆਈ ਕਰੇਗਾ, ਜਿਹੜੀ ਵਿਚਾਰ ਕਰੇਗਾ, ਉਹੀ ਤੇਰੀ ਸਹਾਈ ਹੋਏਗੀ, ਹੋਰ ਕੁਝ ਨਹੀਂ ਹੋਏਗਾ, ਹੋਰ ਕੁਝ ਸਹਾਈ ਨਹੀਂ ਹੋਏਗਾ। ਜਿਹੇ ਕਰਮ ਕਮਾਵਦੇ ਤੇ ਵੇਹੋ ਭਣੀਐ, ਇੱਥੇ ਤੇ ਵੇਹੋ ਹੈ, ਤੇ ਵੇ ਹੋ ਨਹੀਂ ਹੈ, ਠੀਕ ਹੈ ਜੀ। ਤੇ ਸਤਿਗੁਰੂ ਕਹਿੰਦੇ ਨੇ ਜਿਹੋ ਜਿਹੇ ਕਰਮ ਕਰੇਗਾ ਤੇ ਵੇਹੋ ਭਣੀਐ, ਉਹੋ ਜਿਹੇ ਪਾ ਲਏਗਾ। ਕੋਈ ਘਰ 'ਚ ਕਿੱਕਰ ਬੀਜ ਕੇ ਸੋਚੇ ਵੀ ਮੈਂ ਫੁੱਲ ਪਾ ਲਵਾਂਗਾ, ਸਤਿਗੁਰੂ ਕਹਿੰਦੇ ਨਹੀਂ। ਕਿਸਾਨ ਖੇਤ 'ਚ ਕਣਕ ਬੀਜ ਕੇ ਸੋਚੇ ਮੈਨੂੰ ਝੋਨਾ ਮਿਲ ਜਾਏਗਾ, ਆਪਾਂ ਕਹਾਂਗੇ ਕੀ ਮੂਰਖ ਵਾਲੀਆਂ ਬਾਤਾਂ ਨੇ। ਪਰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਹੜੇ ਤੂੰ ਕਰਮ ਮੰਦੜੇ ਕਰਕੇ ਤੇ ਚੰਗਿਆਂ ਦੀ ਉਮੀਦ ਲਾਈ ਬੈਠਾ, ਇਹ ਕਿਹੜੀ ਸਿਆਣਪ ਹੈ? ਕਹਿੰਦਾ ਬੇਈਮਾਨੀ ਹੈ, ਚੋਰੀ ਯਾਰੀ ਠੱਗੀ ਬੇਈਮਾਨੀ ਕਰਦੇ ਆ। ਸਮਝ ਰਿਹਾ ਮੈਨੂੰ ਚੰਗਾ ਕਰਮ ਮਿਲ ਜਾਏਗਾ, ਫਲ ਮਿਲ ਜਾਏਗਾ? ਕਹਿੰਦੇ ਕਦੇ ਵੀ ਨਹੀਂ ਮਿਲੇਗਾ। ਜਿਹੋ ਜਿਹੇ ਕਰਮ ਕਰੇਗਾ ਫਲ ਉਹੋ ਜਿਹਾ ਮਿਲੇਗਾ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀ ਹੈ। ਮੇਰਾ ਖਸਮ ਭਾਵ ਮੇਰਾ ਪਤੀ, ਦਾਸ ਨਾਨਕ ਦਾ ਪਤੀ ਬਹੁਤ ਵੱਡਾ ਹੈ। ਸਤਿਗੁਰੂ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਧੰਨ ਗੁਰੂ ਅਰਜਨ ਦੇਵ ਜੀ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ। ਸਾਰੇ ਤੋਂ ਵੱਡਾ ਕਹਿੰਦਾ ਮੇਰਾ ਸਤਿਗੁਰੂ ਨਾਨਕ ਹੈ, ਜਿਹਨੇ ਮੇਰੀ ਪੈਜ ਰੱਖੀ, ਮੈਨੂੰ ਅਕਲ ਦਿੱਤੀ। ਇਹੀ ਕਹਿੰਦੇ ਨੇ ਜਨ ਨਾਨਕ ਕਾ ਖਸਮ, ਖਸਮ ਭਾਵ ਪਤੀ, ਮੇਰਾ ਪਤੀ ਜਿਹੜਾ ਹੈ ਦਾਸ ਨਾਨਕ ਦਾ ਬੜਾ ਵੱਡਾ ਹੈ। ਕਿੱਡਾ ਕੁ ਵੱਡਾ ਹੈ? ਸਭਨਾਂ ਦਾ ਧਣੀ ਹੈ, ਸਾਰਿਆਂ ਦਾ ਧਨਾੜ ਪਤੀ ਹੈ, ਸਾਰਿਆਂ ਦਾ ਪਿਓ ਹੈ। ਕਿਧਰੇ ਪਿਓ ਮੰਨ ਕੇ ਦੇਖ ਲੈਣਾ ਤੇ ਪਿਓ ਵਾਂਗ ਸੰਭਾਲੇਗਾ, ਤੇ ਕਿਧਰੇ ਯਾਰ ਬਣਾ ਲੈਣਾ ਯਾਰ ਵੀ ਬਣ ਜਾਏਗਾ। ਐਸਾ ਕੋਈ ਨਹੀਂ ਮਿਲੇਗਾ ਵੱਡਾ। ਤੇ ਸਤਿਗੁਰੂ ਕਹਿੰਦੇ ਨੇ ਜੇ ਤੂੰ ਨਿਤਾ ਪ੍ਰਤੀ ਗੁਰੂ ਦੀ ਵਡਿਆਈ ਕਰੇਗਾ ਤੇ ਮੈਂ ਤੇਰਾ ਦਾਸ ਵੀ ਬਣਨ ਨੂੰ ਤਿਆਰ ਹਾਂ। ਕੋਈ ਗੁਰੂ ਦਾਸ ਨਹੀਂ ਬਣਦਾ, ਪਰ ਸਤਿਗੁਰੂ ਕਹਿੰਦੇ ਨੇ ਮੈਂ ਦਾਸ ਬਣਨ ਨੂੰ ਵੀ ਤਿਆਰ ਹਾਂ। ਕਿਧਰੇ ਗੁਰੂ ਦੀ ਵਿਚਾਰ ਇੱਕ ਕਿਣਕੇ ਮਾਤਰ ਦਾ ਵਸਾ ਕੇ ਦੇਖ, ਇਹ ਦਾਸ ਦਾ ਖੁਦ ਦਾ ਐਕਸਪੀਰੀਅੰਸ ਹੈ। ਸਤਿਗੁਰੂ ਕਿਰਪਾ ਕਰਨ ਅਸੀਂ ਵੀ ਗੁਰੂ ਦੀ ਬਾਣੀ ਨੂੰ ਕਿਣਕੇ ਮਾਤਰ ਹੀ ਪ੍ਰੈਕਟੀਕਲ ਲਾਈਫ 'ਚ ਅਜਮਾ ਕੇ ਦੇਖ ਲਈਏ, ਸਾਨੂੰ ਗੁਰੂ ਦੀ ਬਾਣੀ ਪ੍ਰਤੱਖ ਦਿਖ ਜਾਏਗੀ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮੰਨੈ ਪ੍ਰਤੱਖ ਗੁਰੂ ਨਿਸਤਾਰੇ, ਗੁਰੂ ਬਣਾ ਕੇ ਨਿਸਤਾਰ ਦਿੰਦੀ ਹੈ। ਐਡੀ ਤਗੜੀ ਬਾਣੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਦੇ, ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ, ਗੁਰੂ ਰਾਮਦਾਸ ਜੀ ਦੀ ਜਾਣ ਕੇ ਪੱਲੇ ਬੰਨਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ।
ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh।